ਮੰਮਾ, ਆ ਬਰਫੀ ਬਣਾ ਦੇ।
ਹੂੰ। ਬਰਫੀ ਬਣਾ ਰਹੀ ਹੈ ਪੁੱਤ ਹੁਣ ਮੈਂ।
ਮੰਮਾ, ਡਾਰਕ ਚਾਕਲੇਟ ਤੇ ਚਾਕਲੇਟ ਤਾਂ ਬਾਹਲੀ ਦੇਖੀ ਆ, ਪਰ ਇਹ ਵਾਈਟ ਚਾਕਲੇਟ ਕੀ ਆ?
ਹੂੰ ਹੂੰ
ਇੱਕ
ਇਸੇ ਤੋਂ ਹੀ ਬਰਫੀ ਬਣਾਈ ਸੀ ਤੇ ਹੁਣ ਤੈਨੂੰ ਮੈਂ ਬਰਫੀ ਬਣਾ ਕੇ ਦੇਣ ਲੱਗੀ ਆ ਵਾਈਟ ਚਾਕਲੇਟ ਤੋਂ, ਠੀਕ ਆ?
ਮੰਮਾ, ਇੱਕ ਵਾਰ ਖਾ ਕੇ ਦੇਖ ਲਾਂ।
ਖਾ ਕੇ ਦੇਖ ਲਓ ਤੇ ਖੇਡ ਲਓ, ਮੈਂ ਬਣਾਉਣੀ ਆ, ਠੀਕ ਆ? ਅੱਜ ਆਪਾਂ ਬਣਾਉਣ ਲੱਗੇ ਜੀ ਵਾਈਟ ਚਾਕਲੇਟ ਤੋਂ ਬਹੁਤ ਹੀ ਟੇਸਟੀ ਬਰਫੀ। ਪਹਿਲਾਂ ਵੀ ਬਣਾਈ ਸੀ, ਡੈਵੀ ਨੂੰ ਤਾਂ ਬਹੁਤ ਪਸੰਦ ਆਈ ਕਿਉਂਕਿ ਬੱਚਿਆਂ ਨੂੰ ਚਾਕਲੇਟ ਬੜੀ ਪਸੰਦ ਆਉਂਦੀ ਹੈਗੀ। ਤੇ ਇਹਦੇ ਵਿੱਚ ਆਪਾਂ ਫਰੂਟ, ਡਰਾਈ ਫਰੂਟ ਤੇ ਚੈਰੀ ਵਗੈਰਾ ਪਾ ਕੇ ਆਪਾਂ ਬਣਾ ਕੇ ਦੇ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਿਹੜੀ ਵਾਈਟ ਚਾਕਲੇਟ ਲਈ ਆ, ਉਹਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ ਤਾਂ ਜੋ ਇਹਨੂੰ ਪਿਘਲਾਉਣ 'ਚ ਆਸਾਨੀ ਹੋ ਜਾਏ। ਬਰੀਕ ਬਰੀਕ ਸਾਰੇ ਨੂੰ ਆਪਾਂ ਕੱਟ ਲਈ ਜੀ, ਜਿੰਨੀ ਕੁ ਤੁਸੀਂ ਲੈਣੀ ਹੋਈ ਉਹਦੇ ਹਿਸਾਬ ਨਾਲ ਤੁਸੀਂ ਜਿਹੜਾ ਸਮਾਨ ਉਹਦੇ ਵਿੱਚ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹਨੂੰ ਕਿਹੜਾ ਕੱਟ ਲੈਂਦੇ ਆ ਜੀ। ਲਓ ਜੀ, ਚਾਕਲੇਟ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਇੱਧਰ ਆਪਾਂ ਜਿਹੜਾ ਗੈਸ ਉਹਨੂੰ ਔਨ ਕਰ ਦਿੰਨੇ ਹੈਗੇ ਤੇ ਇਹਦੇ ਵਿੱਚ ਆਪਾਂ ਪਾਣੀ ਹੈ ਜਿਹੜਾ ਉਹ ਗਰਮ ਰੱਖਿਆ ਹੋਇਆ ਹੈਗਾ। ਕੋਈ ਵੀ ਆਪਾਂ ਖੁੱਲ੍ਹਾ ਜਿਹਾ ਭਾਂਡਾ ਇਹਦੇ ਵਿੱਚ ਰੱਖ ਲਾਂਗੇ, ਆਪਾਂ ਕੱਚ ਦਾ ਲਿਆ ਹੋਇਆ ਹੈਗਾ। ਸਾਰੀ ਜਿਹੜੀ ਚਾਕਲੇਟ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਜੀ। ਕੋਈ ਵੀ ਆਪਾਂ ਸਟੀਲ ਦਾ ਵੀ ਲੈ ਸਕਦੇ ਹਾਂ, ਕੱਚ ਦਾ ਹੋਵੇ ਕੱਚ ਦਾ ਵੀ ਲੈ ਸਕਦੇ ਹੈਗੇ। ਤੇ ਡਬਲ ਬੋਇਲਰ ਦੇ ਸਹਾਇਤਾ ਨਾਲ ਆਪਾਂ ਇਹਨੂੰ ਪਿਘਲਾ ਲਾਂਗੇ, ਮਤਲਬ ਪਾਣੀ ਗਰਮ ਹੋਊਗਾ ਵਿੱਚ ਆਪਾਂ ਇਹਨੂੰ ਰੱਖ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲਾਂਗੇ ਜੀ। ਤੇ ਇਹਦੇ ਵਿੱਚ ਜੋ ਵੀ ਆਪਾਂ ਨੂੰ ਚੀਜ਼ਾਂ ਵਧੀਆ ਲੱਗਦੀਆਂ ਨੇ ਉਹ ਆਪਾਂ ਪਾ ਸਕਦੇ ਹਾਂ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਇੱਕ ਵਾਰ ਬਣਾਈ ਸੀ ਤੇ ਹੁਣ ਸਾਰੇ ਕਹੀ ਜਾਂਦੇ ਵੀ ਇੱਕ ਵਾਰ ਹੋਰ ਬਣਾ ਲਓ, ਕਿਉਂਕਿ ਪਈ ਸੀਗੀ ਇਹ। ਤੇ ਮੈਂ ਕਿਹਾ ਚਲੋ ਫਿਰ ਆਪਾਂ ਬਰਫੀ ਇੱਕ ਵਾਰੀ ਹੋਰ ਬਣਾ ਲੈਣ, ਨਾਲੇ ਆਪਾਂ ਦੋਸਤਾਂ ਨਾਲ ਸ਼ੇਅਰ ਕਰ ਲੈਂਦੇ ਜੀ। ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਇਹਨੂੰ ਆਪਾਂ ਇੱਧਰ ਰੱਖ ਦਾਂਗੇ ਜੀ, ਕਿਉਂਕਿ ਜਦੋਂ ਪਾਣੀ ਗਰਮ ਹੋਊਗਾ ਤਾਂ ਇਹ ਚੰਗੀ ਤਰ੍ਹਾਂ ਮੈਲਟ ਹੋ ਜਾਊਗੀ। ਸਾਰੀ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ। ਲਓ ਜੀ, ਇਹ ਮੈਲਟ ਹੋ ਗਈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹੀ ਜੀ ਇਲਾਇਚੀ ਪਾਊਡਰ, ਥੋੜ੍ਹਾ ਜਿਹਾ ਪਾ ਲੈਣਾ ਜੀ, ਇੰਨਾ ਕੁ ਚਮਚ ਦਾ ਮਤਲਬ ਚੌਥਾ ਹਿੱਸਾ ਇਹਦੇ ਵਿੱਚ ਇਲਾਇਚੀ ਪਾਊਡਰ ਪਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਮਿਲਕ ਪਾਊਡਰ ਦੇ, ਇਹਨੂੰ ਗਾੜਾ ਕਰਨ ਵਾਸਤੇ ਦੋ ਚਮਚ ਪਾ ਕੇ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ। ਤੇ ਇੱਧਰ ਆਪਾਂ ਲਈ ਹੋਈ ਹੈ ਜੀ ਟੂਟੀ ਫਰੂਟੀ, ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ। ਆਪਾਂ ਲਈ ਹੋਈ ਹੈ ਦੋ ਰੰਗਾਂ ਦੀ, ਰੈੱਡ ਤੇ ਗ੍ਰੀਨ। ਤੇ ਤੁਸੀਂ ਵੀ ਜਿਵੇਂ ਇੱਕ ਜੈਲੋ ਵੀ ਆਉਂਦੀ ਆ, ਔਰੇਂਜ ਵੀ ਆਉਂਦੀ, ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਜੀ ਸਾਰੀ ਨੂੰ। ਗੈਸ ਆਪਾਂ ਬੰਦ ਕਰ ਦਿੰਦੇ ਹਾਂ ਜੀ। ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਇਹਨੂੰ। ਤੇ ਇੱਧਰ ਆਪਾਂ ਇੱਕ ਭਾਂਡੇ ਵਿੱਚ ਲਾਇਆ ਹੋਇਆ ਜੀ ਬਟਰ ਪੇਪਰ, ਤੇ ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਪਾ ਲਾਂਗੇ ਜੀ। ਮਿਕਸ ਕਰ ਲੈਣਾ ਜੀ ਵਧੀਆ। ਤੇ ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਜਿਵੇਂ ਨਾਰੀਅਲ ਦਾ ਬੁਰਾਦਾ ਆਉਂਦਾ, ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਉਹਦੇ ਨਾਲ ਵੀ ਬਹੁਤ ਹੀ ਵਧੀਆ ਬਣਦੀ ਆ। ਪਿਛਲੀ ਵਾਰ ਆਪਾਂ ਪਾਇਆ ਸੀ ਜੀ ਨਾਰੀਅਲ ਦਾ ਬੁਰਾਦਾ, ਇਸ ਵਾਰ ਹੈ ਨਹੀਂ ਸੀਗਾ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ ਨਾਰੀਅਲ ਦੇ ਬੁਰਾਦੇ ਨਾਲ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲਾਂਗੇ ਜੀ।
ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਬਣ ਜਾਂਦੀ ਹੈ, ਨਾਲੇ ਛੇਤੀ ਬਣ ਜਾਂਦੀ ਹੈ ਰਮਨ, ਹਨਾ?
ਹਾਂਜੀ, ਛੇਤੀ ਬਣ ਜਾਂਦੀ ਹੈ ਜੀ। ਬੱਚੇ ਕਿਉਂਕਿ ਚਾਕਲੇਟ ਖਾਣਾ ਤਾਂ ਪਸੰਦ ਕਰਦੇ, ਤਾਂ ਆਪਾਂ ਨੂੰ ਕਦੇ ਕਦਾਈ ਬਣਾ ਕੇ ਦੇ ਸਕਦੇ ਹਾਂ, ਕਿਉਂਕਿ ਡੇਲੀ ਤਾਂ ਖਾਣੀ ਇਹ ਜਿਵੇਂ ਕਹਿ ਸਕਦੇ ਹਾਂ ਵੀ ਜ਼ਿਆਦਾ ਮਿੱਠਾ ਹੁੰਦਾ ਜੀ, ਬੱਚਿਆਂ ਨੂੰ ਨਹੀਂ ਦੇਣਾ ਚਾਹੀਦਾ। ਪਰ ਜਿਵੇਂ ਹੁਣ ਬੱਚੇ ਡਿਮਾਂਡ ਕਰਦੇ ਰਹਿੰਦੇ ਵੀ ਅਸੀਂ ਆਹ ਖਾਣਾ, ਆਹ ਖਾਣਾ, ਤਾਂ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਵੀ ਪਾ ਸਕਦੇ ਹਾਂ ਬਰੀਕ ਬਰੀਕ ਕੱਟ ਕੇ।
ਹੂੰ ਮਤਲਬ ਚਾਕਲੇਟ ਦੋਸਤੋ ਤੁਸੀਂ ਉਹ ਲਿਆਓ ਜਿਹਦੇ ਉਹਦੇ ਨਾ ਮਗਰ ਉਹ ਲਿਖੇ ਹੁੰਦੇ ਜਿਹੜੇ ਇਨਗਰੀਡੀਐਂਟ ਹਨਾ, ਤਾਂ ਉਹਦੇ 'ਚ ਜਿਹੜਾ ਮਤਲਬ ਸ਼ੂਗਰ ਵਗੈਰਾ ਨਾ ਹੋਵੇ।
ਹਾਂਜੀ, ਸੈਚੂਰੇਟਡ ਫੈਟ ਹੁੰਦੀ ਹੈ ਜਿਹੜੀ, ਉਹ ਨਾ ਹੋਵੇ।
ਹੂੰ ਵੀ ਉਹ ਚੀਜ਼ਾਂ ਪੜ੍ਹ ਲਿਆ ਕਰੋ ਦੋਸਤੋ ਨਾ, ਵਧੀਆ ਕੁਆਲਿਟੀ ਵਾਲੀ ਲਵੇ ਚਾਕਲੇਟ ਵੀ ਜਿਹਦੇ 'ਚ ਸ਼ੂਗਰ ਵਗੈਰਾ ਨਾ ਹੋਵੇ।
ਸਹੀ ਗੱਲ ਹੈ। ਹਾਂਜੀ, ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਸਾਰੇ ਪਾ ਕੇ ਉੱਪਰ ਦੀ ਆਪਾਂ ਡਰਾਈ ਫਰੂਟ ਲਏ ਹੋਏ ਉਹ ਲਾ ਦਿੰਨੇ ਆ ਜੀ ਸਾਰੇ।
ਕਿਉਂਕਿ ਇਹਦੇ ਨਾਲ ਇੱਕ ਤਾਂ ਬੱਚੇ ਡਰਾਈ ਫਰੂਟ ਖਾ ਲੈਂਦੇ ਆ ਜੀ। ਹੁਣ ਕਿਉਂਕਿ ਬੱਚੇ ਤਾਂ ਹਟਦੇ ਨਹੀਂ ਹੈਗੇ ਵੀ ਆਹ ਚੀਜ਼ ਖਾਣੀ ਆ, ਆਹ ਚੀਜ਼ ਖਾਣੀ ਆ। ਸੋ ਕਦੇ ਕਦਾਈ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ ਡਿਫਰੈਂਟ ਤਰੀਕੇ ਨਾਲ। ਬੇਹੱਦ ਟੇਸਟੀ ਤੇ ਬੱਚਿਆਂ ਨੂੰ ਪਸੰਦ ਆਉਣ ਵਾਲੀ ਇਹ ਚੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਤੇ ਲਓ ਹੁਣ ਆਪਾਂ ਇਹਨੂੰ ਠੰਡੀ ਹੋਣ ਵਾਸਤੇ ਰੱਖ ਦਿੰਦੇ ਹੈਗੇ ਤੇ ਫਿਰ ਆਪਾਂ ਇਹਦੇ ਪੀਸ ਕੱਟ ਕੇ ਤਿਆਰ ਕਰ ਲਾਂਗੇ ਜੀ। ਲਓ ਜੀ, ਠੰਡੀ ਹੋ ਕੇ ਵਧੀਆ ਜੰਮ ਗਈ, ਇਹਨੂੰ ਹੋ ਗਏ ਜੀ ਦਸ ਪੰਦਰਾਂ ਮਿੰਟ ਫਰਿੱਜ 'ਚ ਰੱਖੇ ਨੂੰ। ਹੁਣ ਆਪਾਂ ਇਹਨੂੰ ਬਾਹਰ ਕੱਢ ਲੈਂਦੇ ਹਾਂ ਜੀ। ਦੇਖੋ ਜੀ ਕਿੰਨੇ ਵਧੀਆ ਬਣ ਕੇ ਤਿਆਰ ਹੋਈ ਹੈਗੀ। ਇੱਥੇ ਰੱਖ ਕੇ ਹੁਣ ਆਪਾਂ ਇਹਦੇ ਜਿਹੜੇ ਪੀਸ ਉਹ ਕੱਟ ਕੇ ਆਪਾਂ ਤਿਆਰ ਕਰ ਲਾਂਗੇ ਜੀ।
ਯਾਰ ਰਮਨ, ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ ਇਹਦੇ ਚੋਂ।
ਹਾਂਜੀ, ਕਿਉਂਕਿ ਇਹ 'ਚ ਇਲਾਇਚੀ ਪਾਊਡਰ ਪਾਇਆ ਹੋਇਆ, ਇੱਕ ਇਹ ਚਾਕਲੇਟ ਫਲੇਵਰ ਹੈ ਜੀ, ਉਹਦਾ ਕਰਕੇ ਫਿਰ ਇਹ 'ਚ ਖੁਸ਼ਬੂ ਵੀ ਬਹੁਤ ਹੀ ਵਧੀਆ ਆ ਰਹੀ ਹੈ। ਤੇ ਕੱਟ ਲਓ ਜੀ, ਖਾਣੀ ਤਾਂ ਆਪੇ ਹੀ ਆ ਜੀ।
ਰਮਨ, ਨਾ ਟੁੱਟਣ ਨਾ ਦੇ ਸਾਈਡਾਂ ਤੋਂ। ਹਾਂਜੀ, ਹੈ ਤਾਂ ਖਾਣੀ।
ਡੈਬੀ ਨੂੰ ਤਾਂ ਕਾਹਲੀ ਲੱਗੀ ਪਈ ਸੀ ਵੀ ਕਦੋਂ ਬਣ ਕੇ ਤਿਆਰ ਹੋਊਗੀ। ਸੋ ਬੱਚਿਆਂ ਦੀ ਤਾਂ ਇਹ ਪਸੰਦ ਹੁੰਦੀ ਹੈ।
ਹੂੰ।
ਇੱਕ ਵਿੱਚ ਜਿਹੜੇ ਆਪਾਂ ਡਰਾਈ ਫਰੂਟ ਪਾ ਦਿੰਦੇ ਆ ਜੀ ਤੇ ਵਿੱਚ ਜਿਵੇਂ ਚੈਰੀ ਵਗੈਰਾ ਪਾਈ ਆ, ਸੋ ਉਹਦੇ ਨਾਲ ਜਿਹੜਾ ਟੇਸਟ ਆ ਉਹ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ ਹੈਗਾ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਸੋ ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ।
ਕਲਰਫੁੱਲ ਜੀ ਆ ਟੂਟੀ ਫਰੂਟੀ ਤੇ ਵਿੱਚ ਬਾਹਲੀ ਸੋਹਣੀ ਲੱਗਦੀ ਹੈ ਨਾ।
ਹਾਂਜੀ, ਕਿਉਂਕਿ ਇੱਕ ਵਾਰ ਬਣਾਈ ਸੀ ਤੇ ਸਾਰਿਆਂ ਨੂੰ ਬੇਹੱਦ ਪਸੰਦ ਆਈ, ਟੇਸਟੀ ਬਹੁਤ ਬਣੀ ਸੀਗੀ।
ਹੂੰ।
ਕਿਉਂਕਿ ਹੁਣ ਜਿਵੇਂ ਆਪਾਂ ਚਾਕਲੇਟ ਖਾਂਦੇ ਨੇ ਬੱਚੇ, ਵਾਈਟ ਲੈ ਆਏ, ਬਲੈਕ ਲੈ ਆਏ ਆਪਾਂ, ਸੋ ਜਦੋਂ ਆਪਾਂ ਉਹਦੇ ਵਿੱਚ ਸਮਾਨ ਐਡ ਕਰਕੇ ਦੇ ਦਿੰਦੇ ਹਾਂ ਤਾਂ ਉਹ ਹੋਰ ਵੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ ਜੀ, ਬਹੁਤ ਹੀ ਵਧੀਆ ਬਣਦੀ ਹੈਗੀ। ਲਓ ਜੀ, ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਸੋ ਤੁਸੀਂ ਵੀ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ। ਧੰਨਵਾਦ ਜੀ।